Hello students, ਇਹ ਵੀਡੀਓ ਪੰਜਾਬੀ ਮੀਡੀਅਮ ਅਤੇ ਇੰਗਲਿਸ਼ ਮੀਡੀਅਮ ਦੋਨੋਂ ਸਟੂਡੈਂਟਸ ਲਈ ਹੈ, ਠੀਕ ਹੈ। ਇਹ ਮੈਥ ਦਾ ਪੇਪਰ ਹੈ, ਬਹੁਤ ਇੰਪੋਰਟੈਂਟ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਕੂਲ ਖੁੱਲ੍ਹ ਚੁੱਕੇ ਆ ਜੂਨ ਦੀਆਂ ਛੁੱਟੀਆਂ ਤੋਂ ਬਾਅਦ, ਤੇ ਹੁਣ ਆਪਾਂ ਤੁਹਾਡੇ ਲਈ ਬਾਈ ਮੰਥਲੀ ਜੁਲਾਈ 2024 ਦਾ ਪ੍ਰੈਕਟਿਸ ਟੈਸਟ ਲੈ ਕੇ ਆਏ ਹਾਂ, ਠੀਕ ਹੈ। ਚੈਨਲ ਤੇ ਨਵੇਂ ਹੋ ਤਾਂ ਬੇਟਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੋਸਟ ਇੰਪੋਰਟੈਂਟ ਹੈ ਇਹ, ਠੀਕ ਹੈ। ਤਾਂ ਆਪਾਂ ਸੋਲਵ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਬੇਟਾ, ਇਹ ਪੇਪਰ ਮੇਰੇ ਕੋਲ ਇੰਗਲਿਸ਼ ਮੀਡੀਅਮ ਦੇ ਵਿੱਚ ਆ, ਠੀਕ ਹੈ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਪੰਜਾਬੀ ਮੀਡੀਅਮ ਦੇ ਸਟੂਡੈਂਟਸ ਨੂੰ ਵੀ ਸਮਝਾਵਾਂਗੇ। ਸਮਝਣਾ ਹੀ ਆ ਤੁਸੀਂ, ਹਨਾ, ਤੇ ਤੁਸੀਂ ਸਮਝ ਵੀ ਜਾਣਾ ਆ। ਤੇ ਆਪਾਂ ਦੇਖਦੇ ਹਾਂ ਹੁਣ 7th class ਦਾ ਪੇਪਰ ਹੈ ਇਹ। ਸਮਾਂ ਬੇਟਾ ਤੁਹਾਨੂੰ 40 ਮਿੰਟ ਮਿਲੂਗਾ, ਟੋਟਲ ਤੁਹਾਡਾ 20 ਨੰਬਰ ਦਾ ਪੇਪਰ ਹੈ, ਠੀਕ ਹੈ। ਤਾਂ ਆਪਾਂ ਜ਼ੂਮ ਕਰ ਲੈਂਦੇ ਹਾਂ ਇਹਨੂੰ। ਫਸਟ ਕੁਐਸਚਨ ਦੇਖੋ ਬੇਟਾ, ਤੁਹਾਡੇ ਕੋਲ ਹੈਗਾ ਆ ਮਾਈਨਸ ਦਾ 5, ਠੀਕ ਹੈ, ਐਂਡ ਪਲੱਸ ਦਾ 5। ਇਹਨੂੰ ਆਪਾਂ ਸੋਲਵ ਕਰਨਾ। ਸਭ ਤੋਂ ਪਹਿਲਾਂ ਦੇਖੋ, ਪਲੱਸ ਮਾਈਨਸ ਕੀ ਹੁੰਦਾ? ਮਾਈਨਸ, ਠੀਕ ਹੈ। ਤਾਂ ਆਪਾਂ 5 ਦੇ ਵਿੱਚੋਂ 5 ਘਟਾ ਦਾਂਗੇ ਤਾਂ ਬੇਟਾ ਸਾਡੇ ਕੋਲ 0 ਆ ਜਾਊਗਾ, ਠੀਕ ਹੈ। ਡੀ ਆਪਸ਼ਨ ਰਾਈਟ ਹੈ। ਇਸ ਤੋਂ ਅੱਗੇ ਦੇਖੋ, ਇਨ ਦਾ ਗਿਵਨ ਫਿਗਰ, ਠੀਕ ਹੈ, ਆ ਜਿਹੜੀ ਸਾਨੂੰ ਫਿਗਰ ਗਿਵਨ ਹੈ, ਠੀਕ ਹੈ, ਪਿਕਚਰ ਗਿਵਨ ਹੈ। ਤਾਂ ਅੱਗੇ ਦੇਖਦੇ ਹਾਂ, which of the following is represented by shaded parts? ਛਾਇਆ ਅੰਕਿਤ ਕੀਤਾ ਹੋਇਆ ਭਾਗ ਆ ਜਿਹੜਾ, ਉਹ ਹੇਠਾਂ ਲਿਖਿਆਂ ਦੇ ਵਿੱਚੋਂ ਕਿਹੜੀ ਆਪਸ਼ਨ ਆਊਗੀ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਦੇਖੋ, ਸਾਡੇ ਕੋਲੇ ਟੋਟਲ ਕਿੰਨੇ ਡੱਬੇ ਨੇ ਦੋਨਾਂ ਫਿਗਰ ਦੇ ਵਿੱਚ? 1, 2, 3, 4 ਐਂਡ 5, ਠੀਕ ਹੈ। ਇੱਧਰ 1, 2, 3, 4, 5, ਠੀਕ ਹੈ। ਨੀਚੇ ਆਪਾਂ ਦੋਨਾਂ ਦੇ 5 ਲੈ ਲੈਣਾ, ਠੀਕ ਹੈ। ਤਾਂ ਉੱਪਰ ਸਾਡੇ ਕੋਲ ਹੁਣ ਕਿੰਨੇ ਰੰਗਦਾਰ ਹੈਗੇ ਆ, ਕਿੰਨਿਆਂ ਨੂੰ ਰੰਗ ਕੀਤਾ ਆ? ਓਨਲੀ ਦੋਵਾਂ ਨੂੰ, ਇੱਕ ਆਹ ਵਾਲੇ ਨੂੰ ਐਂਡ ਇੱਕ ਆਹ ਵਾਲੇ ਨੂੰ, ਠੀਕ ਹੈ। ਇੱਧਰ ਵੀ ਓਨਾ ਹੀ ਕੀਤਾ ਆ, ਤਾਂ ਉੱਪਰ ਆਪਾਂ 2 ਲੈ ਲਾਂਗੇ, ਠੀਕ ਹੈ। ਇੱਧਰ ਵੀ ਓਨਾ ਹੀ ਆ ਜਾਊਗਾ। ਤਾਂ ਹੁਣ ਇਹ ਕਿੰਨੇ ਵਾਰ ਆਇਆ? ਦੋ ਵਾਰੀ, ਠੀਕ ਹੈ। ਤਾਂ ਆਪਾਂ ਲਿਖਾਂਗੇ 2 ਗੁਣਾ 2 ਬਟਾ 5, ਠੀਕ ਹੈ। ਇਸ ਤਰ੍ਹਾਂ ਆਪਾਂ ਲਿਖਾਂਗੇ। ਸਮਝ ਲੱਗ ਗਈ? ਤਾਂ ਹੁਣ ਦੇਖ ਲੈਂਦੇ ਹਾਂ ਆਪਾਂ ਕਿੱਥੇ ਪਈ ਹੈ ਬੇਟਾ ਇਹ ਆਪਸ਼ਨ ਨੰਬਰ ਬੀ। ਹੁਣ ਤੁਸੀਂ ਦੇਖੋ, what is the mode of the given data? Mode ਹੁੰਦਾ ਬੇਟਾ ਬਹੁਲਕ, ਠੀਕ ਹੈ। ਪੰਜਾਬੀ ਮੀਡੀਅਮ ਵਾਲੇ ਸਮਝਦੇ ਆ ਨਾ ਬਹੁਲਕ ਕੀ ਹੁੰਦਾ, ਜਿਹੜਾ ਸਭ ਤੋਂ ਵੱਧ ਵਾਰ ਆਉਂਦਾ। ਆ ਸਾਨੂੰ ਸੰਖਿਆਵਾਂ ਦਿੱਤੀਆਂ ਹੋਈਆਂ ਨੇ, ਇਹਦਾ ਬੇਟਾ ਆਪਾਂ ਬਹੁਲਕ ਪਤਾ ਕਰਨਾ, ਠੀਕ ਹੈ। ਬਹੁਲਕ ਸਭ ਤੋਂ ਵੱਧ ਵਾਰ ਕਿਹੜਾ ਆ? ਸਭ ਤੋਂ ਵੱਧ ਵਾਰ 2 ਆਇਆ ਹੋਣਾ ਸ਼ਾਇਦ, ਦੇਖ ਲੈਂਦੇ ਆ। 2 ਤਾਂ ਤਿੰਨ ਵਾਰ ਆਇਆ, ਠੀਕ ਹੈ। ਇਹਦਾ ਮਤਲਬ 2 ਸਭ ਤੋਂ ਵੱਧ ਵਾਰ ਆਇਆ, ਤਾਂ ਬਹੁਲਕ ਕੀ ਹੈ ਆਪਣੇ ਕੋਲ? 2। ਸੀ ਆਪਸ਼ਨ ਰਾਈਟ ਹੈ, ਠੀਕ ਹੈ। ਕਿਹੜੀ ਆਪਸ਼ਨ? ਆਪਸ਼ਨ ਨੰਬਰ ਸੀ। ਇਸ ਤੋਂ ਅੱਗੇ ਤੁਸੀਂ ਦੇਖੋ ਸਹੀ ਗਲਤ, ਠੀਕ ਹੈ। ਦਾ ਸਮੋਲੈਸਟ ਪੋਜ਼ਿਟਿਵ ਇੰਟੀਜਰ। ਸਭ ਤੋਂ ਪਹਿਲਾਂ ਇੰਟੀਜਰ ਕਿਹੜੇ ਹੁੰਦੇ ਨੇ?
ਪਤਾ ਆ, ਜਿਹੜੇ ਪੋਜ਼ੀਟਿਵ ਤੇ ਨੈਗੇਟਿਵ, ਪਲੱਸ ਅਤੇ ਮਾਈਨਸ ਵਾਲੇ ਦੋਨੇ ਹੁੰਦੇ, ਠੀਕ ਹੈ। ਵਿਚਾਲੇ 0 ਆ। ਇੱਧਰ ਆਪਣੇ ਕੋਲ ਹੁੰਦੇ ਨੇ ਜੋੜ ਵਾਲੇ ਨੰਬਰ, ਠੀਕ ਹੈ। ਇੱਕ ਵਾਰ ਮੈਂ ਤੁਹਾਨੂੰ ਲਿਖ ਕੇ ਦਿਖਾ ਦਾਂ। ਇੱਧਰ ਹੁੰਦੇ ਨੇ ਬੇਟਾ ਜਿੰਨਾ ਮੂਹਰੇ ਮਾਈਨਸ ਲੱਗਾ ਹੋਵੇ, ਠੀਕ ਹੈ। ਮਾਈਨਸ ਦਾ 4, ਮਾਈਨਸ ਦਾ 5। ਹੁਣ ਦੇਖ ਲਓ, ਇਹਦੇ ਵਿੱਚ ਸਮੋਲੈਸਟ ਪੋਜ਼ੀਟਿਵ, ਪੋਜ਼ੀਟਿਵ ਪੁੱਛਿਆ ਨਾ, ਪੋਜ਼ੀਟਿਵ ਕਿਹੜੇ ਹੁੰਦੇ ਨੇ? ਜੋੜ ਵਾਲੇ। ਜੋੜ ਵਾਲੇ ਆ ਰਹੇ। ਹੁਣ ਉਹਨੇ ਪੁੱਛਿਆ ਦਾ ਸਮੋਲੈਸਟ, ਸਭ ਤੋਂ ਛੋਟਾ, ਤਾਂ ਸਭ ਤੋਂ ਛੋਟਾ ਬੇਟਾ ਆਪਣੇ ਕੋਲੇ 1 ਆ। ਤੁਸੀਂ ਕਹੋਗੇ 0, ਨਹੀਂ ਜੀ, ਉਹਨਾਂ ਨੇ ਪੋਜ਼ੀਟਿਵ ਪੁੱਛਿਆ। 0 ਨਾ ਤਾਂ ਨੈਗੇਟਿਵ ਹੈ, ਨਾ ਪੋਜ਼ੀਟਿਵ ਹੈ, ਕੁਛ ਵੀ ਨਹੀਂ, ਤਾਂ ਆਪਾਂ ਇਹਨੂੰ ਨਹੀਂ ਲੈਣਾ, ਆਪਾਂ ਲੈਣਾ 1, ਠੀਕ ਹੈ। ਤਾਂ ਉਹ ਕਹਿੰਦੇ ਸਭ ਤੋਂ ਛੋਟੀ ਜਿਹੜੀ ਧਨਾਤਮਕ ਸੰਪੂਰਨ ਸੰਖਿਆ ਆ, ਉਹ 1 ਆ। ਤਾਂ ਆਪਾਂ ਕੀ ਕਵਾਂਗੇ ਉਹਨਾਂ ਨੂੰ? ਬਿਲਕੁਲ ਸਹੀ, ਠੀਕ ਹੈ। ਹੁਣ ਤੁਸੀਂ ਦੇਖ ਲਓ, ਜਿਹੜਾ 3/4 ਗੁਣਾ 2/3 ਆ, ਇਹਦਾ ਹੱਲ ਬੇਟਾ ਹੈਗਾ ਆ 2/3 ਗੁਣਾ 3/4 ਦੇ ਬਰਾਬਰ। ਤਾਂ ਹੁਣ ਆਪਾਂ ਦੇਖ ਲੈਂਦੇ ਆ, ਉੱਪਰ ਵਾਲੇ ਨੂੰ ਉੱਪਰ ਵਾਲੇ ਨਾਲ ਤੇ ਨੀਚੇ ਵਾਲੇ ਨੂੰ ਨੀਚੇ ਵਾਲੇ ਨਾਲ ਗੁਣਾ ਕਰਕੇ। 3 ਦੂਣੀ 6, 3 ਦੂਣੀ 6, 4 ਤੀਏ ਬਟੇ 'ਚ 12 ਲਗਾ ਲਾਂਗੇ, 3 ਚੌਕੇ ਬਟੇ 'ਚ 12 ਲਗਾ ਲਾਂਗੇ। ਤਾਂ ਦੋਨਾਂ ਦੇ ਆਨਸਰ ਸੇਮ ਹੀ ਆਏ ਆ ਨਾ, ਤਾਂ ਇਹਦਾ ਮਤਲਬ ਹੈ ਇਹ ਦੋਨੋਂ ਆਪਸ ਦੇ ਵਿੱਚ ਬਰਾਬਰ ਹੈ। ਇਹਦਾ ਮਤਲਬ ਇਹ ਸਹੀ ਹੈ, ਠੀਕ ਹੈ। ਇਸ ਤੋਂ ਅੱਗੇ ਦੇਖੋ ਬੇਟਾ, ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ ਪੰਜਾਬੀ ਮੀਡੀਅਮ ਵਾਲਿਆਂ ਨੂੰ? ਨਹੀਂ ਨਾ? ਸੋ ਮੈਨੂੰ ਹੁਣੇ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਪੰਜਾਬੀ ਮੀਡੀਅਮ ਵਾਲਿਆਂ ਵਾਸਤੇ ਵੀ ਵੀਡੀਓ ਲੈ ਕੇ ਆਵਾਂਗੇ, ਠੀਕ ਹੈ। ਤੇ ਹੁਣ ਤੁਸੀਂ ਦੇਖ ਲਓ, ਫਿਲ ਇਨ ਦਾ ਬਲੈਂਕਸ ਆ। -15 ਨੂੰ ਜੇ 18 ਨਾਲ ਗੁਣਾ ਕਰਦੇ ਆ, ਤਾਂ ਉਹ ਬਰਾਬਰ ਹੋਊਗਾ, -15 ਨੂੰ ਕਿਹਦੇ ਨਾਲ ਗੁਣਾ ਕਰਨੀ ਆ? ਸੇਮ ਉਸੇ ਤਰ੍ਹਾਂ ਹੀ ਆ ਜਿਹੜਾ ਆਪਾਂ ਪਹਿਲਾਂ ਕਰਕੇ ਆਏ ਆ, ਠੀਕ ਹੈ। ਹੁਣ ਦੇਖ ਲਓ, ਇੱਧਰ 3/4 ਮੂਹਰੇ ਸੀ, ਇੱਧਰ ਉਹਨਾਂ ਨੇ ਪਿੱਛੇ ਕਰਤਾ, ਠੀਕ ਹੈ। ਆ ਪਿੱਛੇ ਸੀ, ਆ ਮੂਹਰੇ ਕਰਤਾ। ਸੇਮ ਆਪਾਂ ਕਰ ਦਾਂਗੇ, -15 ਇੱਥੇ ਮੂਹਰੇ ਸੀ, ਇਹਨੂੰ ਪਿੱਛੇ ਕਰਤਾ, ਆ ਪਿੱਛੇ ਸੀ, ਇਹਨੂੰ ਆਪਾਂ ਬੇਟਾ ਮੂਹਰੇ ਕਰ ਦਾਂਗੇ, ਇੱਥੇ ਆਪਾਂ 18 ਲਗਾ ਦਾਂਗੇ, ਠੀਕ ਹੈ। ਹੁਣ ਦੇਖ ਲਓ, 1.5 ਨੂੰ ਬੇਟਾ ਆਪਾਂ 8 ਨਾਲ ਗੁਣਾ ਕਰਨਾ। ਸਿੰਪਲ 15 ਨੂੰ ਆਪਾਂ 8 ਨਾਲ ਗੁਣਾ ਕਰ ਦਾਂਗੇ, 8 5 40 ਆ ਜਾਊਗਾ, ਠੀਕ ਹੈ। 8 ਏਕਮ 8, 4 12, ਠੀਕ ਹੈ। ਤਾਂ ਇਹ ਆਨਸਰ ਆ ਗਿਆ। ਹੁਣ ਦੇਖ ਲਓ, 1.5 ਹੈ, ਠੀਕ ਹੈ। 1.5, 5 ਤੋਂ ਬਾਅਦ ਪੁਆਇੰਟ ਲੱਗਿਆ, ਮਤਲਬ ਇੱਕ ਅੱਖਰ ਛੱਡਣ ਤੋਂ ਬਾਅਦ ਪੁਆਇੰਟ ਲੱਗਾ। ਤਾਂ ਆਪਾਂ ਜਿਹੜਾ 120 ਆਇਆ, ਇੱਕ ਅੱਖਰ ਛੱਡ ਕੇ ਇੱਥੇ ਪੁਆਇੰਟ ਲਾ ਦਾਂਗੇ, ਠੀਕ ਹੈ। ਆਨਸਰ ਕੀ ਬਣੂਗਾ ਫਿਰ ਆਪਣਾ? 12.0, ਠੀਕ ਹੈ। ਹੁਣ ਦੇਖੋ, ਦਾ ਐਵਰੇਜ ਆਫ ਨੰਬਰਸ। ਐਵਰੇਜ ਹੁੰਦਾ ਬੇਟਾ ਔਸਤ, ਠੀਕ ਹੈ। ਔਸਤ, ਔਸਤ ਹੁੰਦਾ ਬੇਟਾ ਮੱਧਮਾਨ, ਠੀਕ ਹੈ।
ਲੱਗੀ ਸਮਝ? ਮੱਧਮਾਨ, ਠੀਕ ਹੈ। ਮੱਧਮਾਨ ਕਿਵੇਂ ਪਤਾ ਕਰੀਦਾ? ਸਭ ਤੋਂ ਪਹਿਲਾਂ ਤਾਂ ਜਿਹੜੇ ਆਪਾਂ ਨੂੰ ਨੰਬਰ ਦਿੱਤੇ ਨੇ 3, 5, 2, 6, ਇਹਨਾਂ ਸਾਰਿਆਂ ਦਾ ਬੇਟਾ ਆਪਾਂ ਕੀ ਕਰ ਲੈਣਾ? ਜੋੜ, ਠੀਕ ਹੈ। ਨੀਚੇ ਕੀ ਲਿਖਾਂਗੇ? ਜਿੰਨੀਆਂ ਸੰਖਿਆਵਾਂ ਜਾਂ ਨੰਬਰ ਦਿੱਤੇ ਹੋਏ ਨੇ, 1, 2, 3, 4, 4 ਨੰਬਰ ਦਿੱਤੇ ਹੋਏ ਨੇ, ਤਾਂ ਆਪਾਂ ਨੀਚੇ 4 ਲਗਾ ਲਾਂਗੇ। ਹੁਣ ਸਾਰਿਆਂ ਨੂੰ, ਉੱਪਰ ਵਾਲਿਆਂ ਨੂੰ ਆਪਾਂ ਜੋੜ ਦਿੰਨੇ ਆ, ਠੀਕ ਹੈ। 5 ਤੇ 3 8, ਤੇ 2 10, 10 ਤੇ 6 16, ਤੇ 16 ਬਟਾ 4 ਆ ਜੂ। 4 ਏਕਮ 4, 4 ਚੌਕੇ 16, ਤਾਂ ਆਨਸਰ ਬੇਟਾ ਆਪਣੇ ਕੋਲੇ 4 ਆ ਜੂਗਾ, ਠੀਕ ਹੈ। ਇੱਥੇ ਆਪਾਂ 4 ਲਿਖਾਂਗੇ। ਹੁਣ ਤੁਸੀਂ ਦੇਖੋ, ਫਾਈਂਡ ਦਾ ਪ੍ਰੋਡਕਟ, ਠੀਕ ਹੈ। ਆਪਾਂ ਗੁਣਨਫਲ ਪਤਾ ਕਰਨਾ ਆ ਇਹਦਾ। ਦੇਖੋ, ਜਿਹੜਾ -15 ਨੂੰ ਸਭ ਤੋਂ ਪਹਿਲਾਂ 2 ਨਾਲ ਗੁਣਾ ਕਰਨਾ, ਠੀਕ ਹੈ। ਆਹ ਮਾਈਨਸ ਨਾਲ ਮਾਈਨਸ ਕੈਂਸਲ ਕਰ ਦਿਓ, 15 ਦੂਣਾ 30 ਹੋ ਜਾਊਗਾ। ਫਿਰ ਇਹਨੂੰ -5 ਦੇ ਨਾਲ, ਠੀਕ ਹੈ, ਤੇ 6 ਦੇ ਨਾਲ ਗੁਣਾ ਕਰ ਲੈਣਾ। ਹੁਣ 30 ਨੂੰ 5 ਨਾਲ ਗੁਣਾ ਕਰਾਂਗੇ, ਠੀਕ ਹੈ, ਤੇ ਇੱਥੇ ਬੇਟਾ ਆਪਣੇ ਕੋਲ ਆ ਜਾਊਗਾ 150, ਠੀਕ ਹੈ। 150 ਆ ਗਿਆ, ਪਰ ਕਾਹਦਾ ਆਊਗਾ? ਮਾਈਨਸ ਦਾ, ਕਿਉਂਕਿ ਇੱਧਰ ਮਾਈਨਸ ਕਾਹਦੇ ਨਾਲ ਲੱਗਾ? 5 ਦੇ ਨਾਲ, ਠੀਕ ਹੈ। ਤਾਂ ਆਪਾਂ ਫਿਰ ਇਹਨੂੰ 6 ਦੇ ਨਾਲ ਗੁਣਾ ਕਰ ਦਾਂਗੇ, ਠੀਕ ਹੈ। 150 ਨੂੰ ਬੇਟਾ ਆਪਾਂ 6 ਨਾਲ ਗੁਣਾ ਕਰ ਲੈਂਦੇ ਆ। 6 0 0, 6 5 30 ਹੋ ਜਾਊਗਾ। ਫਿਰ 6 ਨੂੰ 1 ਦੇ ਨਾਲ ਗੁਣਾ ਕਰ ਲਾਂਗੇ, ਉੱਪਰ ਵਾਲਾ ਜੋੜ ਦਾਂਗੇ, ਇੱਥੇ 9 ਆ ਜਾਊਗਾ, ਠੀਕ ਹੈ। 900 ਆਊਗਾ, ਠੀਕ ਹੈ, ਪਰ ਕਾਹਦਾ? ਮਾਈਨਸ ਦਾ, ਕਿਉਂਕਿ ਬੇਟਾ 150 ਦੇ ਮੂਹਰੇ ਮਾਈਨਸ ਲੱਗਾ ਸੀ। ਮਾਈਨਸ ਦਾ 900 ਆਨਸਰ ਆ ਗਿਆ, ਠੀਕ ਹੈ। ਤਾਂ ਬੇਟਾ ਇਹ ਸੀਗਾ ਤੁਹਾਡਾ 2 ਨੰਬਰ ਦਾ ਪ੍ਰਸ਼ਨ, ਠੀਕ ਹੈ। ਹੁਣ ਪਾਰਟ ਸੀ, ਇਹਦੇ ਵਿੱਚ ਆਪਾਂ ਨੂੰ 4 ਨੰਬਰ ਦਾ ਸਵਾਲ ਦਿੱਤਾ, ਠੀਕ ਹੈ। ਇਹਦੇ ਵਿੱਚ ਦੇਖੋ ਬੇਟਾ, ਆਪਾਂ ਨੂੰ ਲੈਂਥ ਤੇ ਬ੍ਰੈਡਥ ਇੱਕ ਰੈਕਟੈਂਗਲ ਦੇ ਦਿੱਤੇ ਹੋਏ ਨੇ। 8.5 ਉਹਦੀ ਲੰਬਾਈ ਹੈ ਤੇ 5.7 ਬੇਟਾ ਉਹਦੀ ਚੌੜਾਈ ਹੈ, ਠੀਕ ਹੈ। ਤਾਂ ਆਪਾਂ ਰਿਸਪੈਕਟਿਵਲੀ ਫਾਈਂਡ ਕਰਨਾ, ਠੀਕ ਹੈ, ਉਸ ਨੂੰ। ਤਾਂ ਅੱਗੇ ਹੁਣ ਇਰੇਜ਼ ਹੈ। ਚਲੋ, ਆਪਾਂ ਨੂੰ ਪਤਾ ਲੱਗ ਗਿਆ। ਆਹ ਦੇਖੋ, ਸਾਡੇ ਕੋਲੇ ਇੱਕ ਰੈਕਟੈਂਗਲ ਲੈ ਲੈਣਾ, ਠੀਕ ਹੈ। ਆਪਾਂ ਐਵੇਂ ਹੁੰਦਾ ਨਾ, ਜਿਹਦੀ ਇਸ ਤਰ੍ਹਾਂ ਲੰਬਾਈ ਘੱਟ ਤੇ ਚੌੜਾਈ ਵੱਧ ਹੁੰਦੀ ਹੈ, ਹਨਾ? ਤਾਂ ਸਾਡੇ ਕੋਲੇ ਲੰਬਾਈ ਹੈ ਜਿਹੜੀ, ਉਹ ਹੈਗੀ ਆ 8.5, ਠੀਕ ਹੈ, ਤੇ ਚੌੜਾਈ ਹੈ ਜਿਹੜੀ, ਉਹ ਹੈਗੀ ਆਪਣੇ ਕੋਲ 5.7, ਠੀਕ ਹੈ। ਹੁਣ ਆਪਾਂ ਇਹਨੂੰ ਸੋਲਵ ਕਰਨਾ, ਇਹਦਾ ਖੇਤਰਫਲ ਪਤਾ ਕਰਨਾ ਹੋਊਗਾ, ਹਨਾ? ਤਾਂ ਆਪਾਂ ਕੀ ਕਰਾਂਗੇ? ਫਾਰਮੂਲਾ ਲਗਾਵਾਂਗੇ। ਏਰੀਆ, ਇੱਥੇ ਤੁਸੀਂ ਲਿਖ ਲੈਣਾ ਬੇਟਾ ਖੇਤਰਫਲ। ਮੈਂ ਪੰਜਾਬੀ 'ਚ ਤਾਂ ਲਿਖਿਆ, ਮੈਨੂੰ ਉਮੀਦ ਹੈ ਤੁਸੀਂ ਦੇਖ ਰਹੇ ਹੋ ਪੰਜਾਬੀ ਮੀਡੀਅਮ ਵਾਲੇ, ਠੀਕ ਹੈ। ਖੇਤਰਫਲ ਬਰਾਬਰ ਲੰਬਾਈ ਗੁਣਾ ਚੌੜਾਈ, ਲੱਲੇ ਟਿੱਪੀ ਪਾ ਕੇ ਪਿੱਛੇ ਦੋ ਬਿੰਦੀਆਂ ਲਗਾ ਦਿਓ, ਫਿਰ ਚੱਚੇ ਨੂੰ ਕਨੌੜਾ ਪਾ ਕੇ ਪਿੱਛੇ ਦੋ ਬਿੰਦੀਆਂ ਲਗਾ ਦਿਓ। ਲੰਬਾਈ ਗੁਣਾ ਚੌੜਾਈ। ਲੰਬਾਈ ਸਾਨੂੰ ਦਿੱਤੀ ਸੀਗੀ ਬੇਟਾ 8.5, ਠੀਕ ਹੈ, ਤਾਂ ਚੌੜਾਈ ਦਿੱਤੀ ਸੀ 5.7। ਇਹਨਾਂ ਦੋਨਾਂ ਨੂੰ ਆਪਸ 'ਚ ਬੇਟਾ ਆਪਾਂ ਗੁਣਾ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਸਿੰਪਲ ਪੁਆਇੰਟ ਹਟਾ ਕੇ 85 ਦੀ ਤੇ 57 ਦੀ ਗੁਣਾ ਕਰ ਦਾਂਗੇ, ਠੀਕ ਹੈ। ਮੈਨੂੰ ਥੋੜਾ ਜਿਹਾ ਉੱਪਰ ਲਿਖਣ ਦਿਓ। 85 ਦੀ ਤੇ 57 ਦੀ, ਠੀਕ ਹੈ, ਗੁਣਾ। 7 ਨੂੰ 5 ਨਾਲ ਗੁਣਾ ਕਰਾਂਗੇ, 7 5 35, 3 ਹਾਸਲ ਚਲਾ ਜਾਊਗਾ। 7 ਨੂੰ 8 ਨਾਲ ਗੁਣਾ ਕਰਾਂਗੇ, 7 8 56, 56 ਦੇ ਵਿੱਚ 3 ਜੋੜਾਂਗੇ, 57, 58, 59, ਠੀਕ ਹੈ, 59 ਆਜੂ। ਗੁਣਾ ਕਰ ਦਾਂਗੇ, 5 5 25, ਠੀਕ ਹੈ, ਉੱਪਰ 2 ਹਾਸਲ ਚਲਾ ਗਿਆ। 8 5 40 ਤੇ 2 42, ਠੀਕ ਹੈ। ਇੱਧਰ ਆਪਣੇ ਕੋਲ 5 ਆ ਜਾਊਗਾ। ਇੱਧਰ ਆਪਣੇ ਕੋਲ 9 ਤੇ 5 ਕਿੰਨੇ ਹੁੰਦੇ ਨੇ? 14 ਹੁੰਦੇ ਨੇ। ਉੱਪਰ ਇੱਕ ਹਾਸਲ ਚਲਾ ਗਿਆ, 5 ਤੇ 1 6, 7, 8, ਠੀਕ ਹੈ, ਇੱਥੇ 4 ਆ ਜਾਊਗਾ। ਹੁਣ ਦੇਖ ਲਓ, ਸਾਡੇ ਕੋਲੇ ਇੱਧਰ ਵੀ 8.5 ਸੀ, ਇੱਧਰ ਆਪਣੇ ਕੋਲ 5.7 ਸੀ, ਇੱਧਰ ਆਪਣੇ ਕੋਲ ਇੱਕ ਅੱਖਰ ਛੱਡਣ ਤੋਂ ਬਾਅਦ ਪੁਆਇੰਟ ਸੀ, ਇੱਧਰ ਵੀ ਇੱਕ ਅੱਖਰ ਛੱਡਣ ਤੋਂ ਬਾਅਦ ਪੁਆਇੰਟ ਸੀ, ਤਾਂ ਦੋ ਹੋ ਗਏ। ਤਾਂ ਆਪਾਂ ਦੋ ਅੱਖਰ ਛੱਡ ਕੇ, ਦੋ ਨੰਬਰ ਛੱਡ ਕੇ ਪੁਆਇੰਟ ਲਗਾ ਦਾਂਗੇ, ਠੀਕ ਹੈ। ਆਪਣੇ ਕੋਲ ਬੇਟਾ ਆਜੂ 48.45 ਇਸ ਦਾ ਰਾਈਟ ਆਨਸਰ, ਠੀਕ ਹੈ। ਇਹਦੇ ਤੋਂ ਬਾਅਦ ਬੇਟਾ ਆਪਣੇ ਕੋਲ ਪਾਰਟ ਡੀ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਨੂੰ ਦਿੱਤੇ ਹੋਏ ਨੇ marks obtained by 15 student in a math test। ਹੁਣ ਪੰਜਾਬੀ ਚ ਦੱਸਦਾ, ਸਕੂਲ ਦੇ ਵਿੱਚ ਮੈਥ ਦਾ ਟੈਸਟ ਸੀ, ਗਣਿਤ ਦਾ, ਉਹਦੇ ਵਿੱਚ 15 ਬੱਚੇ ਸੀਗੇ, ਠੀਕ ਹੈ, ਠੀਕ ਹੈ, ਤੇ 25 ਆਊਟ ਆਫ 25, ਠੀਕ ਹੈ। ਤਾਂ ਆ ਸਾਨੂੰ ਨੰਬਰ ਦਿੱਤੇ ਹੋਏ ਨੇ ਸਾਰੇ ਬੱਚਿਆਂ ਦੇ, ਠੀਕ ਹੈ। ਵੀ ਦੇਖੋ, ਇਹ ਸਾਡੇ ਕੋਲ ਕਿੰਨੇ ਨੰਬਰਸ ਨੇ? 1, 2, 3, 4, 5, 6, 7, 8, 9, 10, 11, 12, 13, 14, 15। 15 ਬੱਚੇ ਸੀਗੇ, ਠੀਕ ਹੈ। ਤਾਂ 15 ਬੱਚਿਆਂ ਨੇ ਜਿਹੜੇ ਟੈਸਟ ਦਿੱਤਾ ਸੀਗਾ, ਉਹਨਾਂ ਦੇ ਨੰਬਰ ਬੇਟਾ ਆਹ ਆ, ਠੀਕ ਹੈ। ਸਮਝ ਲੱਗ ਗਈ? ਤੇ ਇਹਦੇ ਵਿੱਚ ਆਪਾਂ ਹੁਣ ਮੀਨ, ਮੀਡੀਅਨ ਤੇ ਮੋਡ ਪਤਾ ਕਰਨਾ, ਠੀਕ ਹੈ, ਮੱਧਮਾਨ, ਮੱਧਿਕਾ ਤੇ ਬਹੁਲਕ। ਸਭ ਤੋਂ ਪਹਿਲਾਂ ਤਾਂ ਆਪਾਂ ਕਰਦੇ ਹਾਂ ਮੀਨ, ਠੀਕ ਹੈ। ਮੀਨ ਕੀ ਹੁੰਦਾ ਬੇਟਾ? ਮੱਧਮਾਨ, ਠੀਕ ਹੈ। ਮੀਨ, ਸਭ ਤੋਂ ਪਹਿਲਾਂ ਮੀਨ ਆਪਾਂ ਪਤਾ ਕਰਾਂਗੇ, ਮੱਧਮਾਨ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਹ ਜਿਹੜੇ ਨੰਬਰ ਦਿੱਤੇ ਹੋਏ ਨੇ ਬੇਟਾ, ਆਪਾਂ ਇਹਨੂੰ ਵਾਧੇ ਕ੍ਰਮ ਦੇ ਵਿੱਚ ਲਿਖ ਲੈਣਾ, ਠੀਕ ਹੈ। ਇੱਕ ਮਿੰਟ।
ਵਧਦੇ ਕ੍ਰਮ ਦੇ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਛੋਟਾ, ਫਿਰ ਇਦੋਂ ਵੱਡਾ, ਫਿਰ ਇਦੋਂ ਵੱਡਾ, ਫਿਰ ਇਦੋਂ ਵੀ ਵੱਡਾ, ਠੀਕ ਹੈ। ਇੱਕ ਮਿੰਟ, ਇਦੋਂ ਵੀ ਵੱਡਾ, ਠੀਕ ਹੈ। ਐਵੇਂ ਮੈਂ ਲਿਖ ਲਵਾਂ ਉਹਨੇ ਨੂੰ। ਤਾਂ ਬੇਟਾ ਤੁਸੀਂ ਦੇਖ ਸਕਦੇ ਹੋ, ਮੈਂ ਇਹਨਾਂ ਨੂੰ ਵਧਦੇ ਕ੍ਰਮ 'ਚ ਲਿਖ ਲਿਆ। ਆ ਹੈਗਾ 5, ਆ 9 ਹੈ, ਆ 10 ਆ, ਠੀਕ ਹੈ। ਆ ਕੌਮਾ ਪਾਇਆ, 19 ਲੱਗਦਾ, ਪਰ ਇਹ ਹੈਗਾ 10 ਆ, ਠੀਕ ਹੈ। ਆ 12 ਆ, ਆਹ 15, 16, 19, 20, 20, 20, 20, 23, 24, 25 ਤੇ 25, ਠੀਕ ਹੈ। ਹੁਣ ਆਪਾਂ ਮੀਨ ਪਤਾ ਕਰਨਾ ਆ। ਮੀਨ ਬੇਟਾ ਆਪਣੇ ਕੋਲ ਕਿਵੇਂ ਹੁੰਦਾ ਆ? ਸਭ ਤੋਂ ਪਹਿਲਾਂ ਤਾਂ ਸਾਰੇ ਨੰਬਰ ਆ, ਸਾਰਿਆਂ ਦਾ ਜੋੜ ਕਰ ਲੈਣਾ ਜਿਹੜੇ ਆਪਾਂ ਵਧਦੇ ਕ੍ਰਮ 'ਚ ਲਿਖਿਆ, ਠੀਕ ਹੈ। ਸਾਰਿਆਂ ਦਾ ਜੋੜ ਕਰਨਾ, ਤਾਂ ਇਹਦਾ ਜੋੜ ਬੇਟਾ ਆਪਣੇ ਕੋਲ ਕਿੰਨਾ ਆਊਗਾ? 263, ਠੀਕ ਹੈ। ਇੱਕ ਮਿੰਟ, ਮੇਰੇ ਤੋਂ ਲਿਖਿਆ ਨਹੀਂ ਗਿਆ ਸਵਾਰ ਕੇ। 263। ਤਾਂ ਜਿੰਨੇ ਨੰਬਰ ਆ ਉਹ ਨੀਚੇ ਲਿਖ ਲੈਣੇ ਆ, 15, ਜਿਵੇਂ ਆਪਾਂ ਪਹਿਲਾਂ ਕਰਕੇ ਆਏ ਆ ਨਾ ਐਵਰੇਜ, ਔਸਤ, ਠੀਕ ਹੈ। ਹੁਣ ਇਹਦੀ ਬੇਟਾ ਆਪਾਂ ਭਾਗ ਕਰ ਲੈਣੀ ਆ, ਠੀਕ ਹੈ। ਭਾਗ ਕਰਕੇ 17, ਇੱਕ ਮਿੰਟ, ਲਿਖਿਆ ਨਹੀਂ ਜਾਂਦਾ, 17 ਪੁਆਇੰਟ ਆਪਣੇ ਕੋਲ ਕਿੰਨਾ ਆਨਸਰ ਆ ਜੋ? 53, ਠੀਕ ਹੈ। ਇੰਨਾ ਇਹਦਾ ਆਨਸਰ ਆ ਜੋ ਭਾਗ ਕਰਕੇ, ਠੀਕ ਹੈ। ਹੁਣ ਇਸ ਤੋਂ ਅੱਗੇ ਬੇਟਾ ਆਪਾਂ ਮੀਡੀਅਨ ਪਤਾ ਕਰਨਾ, ਠੀਕ ਹੈ। MEDIAN, ਠੀਕ ਹੈ, ਮੀਡੀਅਨ। ਤਾਂ ਇਹ ਕਿਵੇਂ ਪਤਾ ਕਰਨਾ ਆਪਾਂ? ਇਹ ਹੁੰਦਾ ਮੱਧਿਕਾ। ਇੱਕ ਨੰਬਰ ਆਪਾਂ ਇੱਧਰੋਂ ਕੱਟ ਕਰ ਦੇਣਾ ਪਿੱਛੋਂ, ਇੱਕ ਮੂਹਰੋਂ, ਠੀਕ ਹੈ। ਕਲਰ ਚੇਂਜ ਕਰ ਲੈਂਦੇ ਆ। ਇੱਥੋਂ ਕੱਟਤਾ, ਆ ਕੱਟਤਾ, ਇੱਧਰੋਂ ਇਹ, ਇੱਧਰੋਂ ਇਹ, ਇੱਧਰੋਂ 19, 24, 12, ਇੱਧਰੋਂ 23 ਕੱਟਤਾ, ਇੱਧਰੋਂ 15, ਇੱਧਰੋਂ 20, ਇੱਧਰੋਂ 16, 20, ਇੱਧਰੋਂ 19, ਇੱਧਰੋਂ 20। ਤਾਂ ਵਿਚਾਲੇ ਜਿਹੜਾ ਆਪਣੇ ਕੋਲ 20 ਰਹਿ ਗਿਆ, ਉਹ ਆਪਣਾ ਮੀਡੀਅਨ ਹੈ, ਠੀਕ ਹੈ। ਆਪਣੇ ਕੋਲ ਉਹ ਕੀ ਆ ਗਿਆ? ਮੱਧਿਕਾ, ਠੀਕ ਹੈ। ਤੇ ਹੁਣ ਬੇਟਾ ਆਪਾਂ ਮੋਡ ਪਤਾ ਕਰਨਾ। ਮੋਡ ਹੁੰਦਾ ਬਹੁਲਕ। ਸਭ ਤੋਂ ਵੱਧ ਵਾਰ ਕਿਹੜਾ ਆ? 20। ਤਾਂ ਇਹ ਆਪਣਾ ਆਨਸਰ ਆ ਜੂ, ਠੀਕ ਹੈ। ਤਾਂ ਇਹੀ ਸੀਗਾ ਆਪਣੇ ਕੋਲ ਬੇਟਾ ਸਾਰਾ ਸਵਾਲ। ਤਾਂ ਹੁਣ ਆਪਾਂ ਅਗਲਾ ਸਵਾਲ ਜਿਹੜਾ ਜਾਂ ਦੇ ਵਿੱਚ ਆ ਉਹ ਕਰਦੇ ਹਾਂ। ਬੇਟਾ ਜਿਹੜਾ ਇਹਦੀ ਜਾਂ ਦੇ ਵਿੱਚ ਆਪਸ਼ਨ ਵਾਲਾ ਸਵਾਲ ਹੈ ਨਾ, ਆਹ ਵਾਲਾ, ਇਹ ਦੇਖੋ ਹੁਣ। ਦਾ ਫੋਲੋਇੰਗ ਬਾਰ ਗ੍ਰਾਫ, ਆਹ ਤੁਹਾਨੂੰ ਬਾਰ ਗ੍ਰਾਫ ਦਿੱਤਾ ਹੋਇਆ, ਠੀਕ ਹੈ, ਦਿਖਾਈ ਦੇ ਰਿਹਾ ਨਾ ਸਾਰਿਆਂ ਨੂੰ? ਤਾਂ ਇਹਦੇ ਵਿੱਚ ਬੁੱਕ ਸਟੋਰ ਵੱਲੋਂ ਬੁੱਕਸ ਵੇਚੀਆਂ ਗਈਆਂ ਨੇ 5 ਸਾਲ ਦੇ ਵਿੱਚ, ਠੀਕ ਹੈ। ਤਾਂ ਆਹ ਆਪਾਂ ਬਾਰ ਗ੍ਰਾਫ ਪੜ੍ਹ ਲੈਣਾ ਆ ਤੇ ਆਨਸਰਾਂ ਜਿਹੜੇ ਕੁਐਸਚਨ ਹੈ ਉਹਨਾਂ ਦੇ ਆਨਸਰ ਦੇਣੇ ਆ, ਠੀਕ ਹੈ। How many books are sold in 2008, ਠੀਕ ਹੈ, 2008, ਠੀਕ ਹੈ। ਹੁਣ ਦੇਖ ਲਓ, 2008 ਦੇ ਵਿੱਚ ਕਿੰਨੀਆਂ ਬੁੱਕਸ ਵੇਚੀਆਂ ਗਈਆਂ ਸੀਗੀਆਂ? ਲਗਭਗ 100 ਤੇ 200 ਦੇ ਵਿਚਾਲੇ, 150, ਠੀਕ ਹੈ।
150 ਆਨਸਰ ਹੈ, ਠੀਕ ਹੈ, ਪਹਿਲੇ ਦਾ। ਹੁਣ ਦੇਖ ਲਓ ਦੂਸਰਾ, how many books are sold in 2009? ਤਾਂ 2009 ਦੇ ਵਿੱਚ ਕਿੰਨੀਆਂ ਕਿਤਾਬਾਂ ਵੇਚੀਆਂ ਗਈਆਂ ਸੀਗੀਆਂ? ਦੇਖ ਲੈਂਦੇ ਆਪਾਂ, ਲਗਭਗ 350, ਠੀਕ ਹੈ। ਹੁਣ ਦੇਖ ਲਓ, how many books are sold in 2011? ਮਤਲਬ 2011 ਦੇ ਵਿੱਚ ਕਿੰਨੀਆਂ ਬੁੱਕਸ ਵੇਚੀਆਂ ਗਈਆਂ? ਆ ਹੈਗਾ 2000 ਬੇਟਾ 11, ਇਹਦੀ ਸੇਧ ਨੂੰ ਚੱਲੀਏ ਤਾਂ ਇਹ 200 ਤੇ ਜਾਂਦਾ, ਠੀਕ ਹੈ। ਇਹਦਾ ਆਨਸਰ ਬੇਟਾ 200 ਕਿਤਾਬਾਂ ਵੇਚੀਆਂ, ਠੀਕ ਹੈ। In which year about 500 books are sold? ਠੀਕ ਹੈ, ਜਿਹੜੀਆਂ ਬੁੱਕਸ 500 ਨੇ, ਉਹ ਕਿਹੜੇ ਸਾਲ ਦੇ ਵਿੱਚ ਵੇਚੀਆਂ ਗਈਆਂ? ਠੀਕ ਹੈ, ਆ 500 ਆ, ਇੱਕ ਮਿੰਟ ਨੀਚੇ ਆ 500 ਆ, ਇਹਦੀ ਸੇਧ ਨਾਲ ਚੱਲਾਂਗੇ। ਕਿਹੜਾ ਸਾਲ ਹੈ ਇਹ? 2012, ਠੀਕ ਹੈ, ਤੇ 2012 ਲਿਖ ਦਾਂਗੇ। ਹੁਣ ਦੇਖ ਲਓ, ਲਾਸਟ ਸਵਾਲ ਹੈ, in which year about 225 books are sold? 225 ਕਿਤਾਬਾਂ ਕਿਹੜੇ ਸਾਲ ਦੇ ਵਿੱਚ ਵੇਚੀਆਂ ਗਈਆਂ ਸੀਗੀਆਂ? 225 ਬੇਟਾ ਇੱਥੇ ਕੁ ਜੇ ਆਊਗਾ, ਇਹਦੀ ਸੇਧ ਨੂੰ ਚੱਲੀਏ, ਹਾਂਜੀ, 2010 ਦੇ ਵਿੱਚ, ਠੀਕ ਹੈ, 2010 ਹੈ ਇਸ ਦਾ ਰਾਈਟ ਆਨਸਰ। ਤਾਂ ਇਹੀ ਸੀਗਾ ਬੇਟਾ ਜਿਹੜਾ ਬਾਈ ਮੰਥਲੀ ਪੇਪਰ ਹੈ 7th class ਦੇ ਲਈ ਮੈਥ ਦਾ, ਜੁਲਾਈ 2024 ਦੇ ਲਈ ਪ੍ਰੈਕਟਿਸ ਟੈਸਟ, ਉਸੇ ਨੂੰ ਸੋਲਵ ਕੀਤਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਇੰਪੋਰਟੈਂਟ ਚੈਨਲ ਹੈ ਤੁਹਾਡੇ ਲਈ, ਠੀਕ ਹੈ। ਤਾਂ ਤੁਹਾਨੂੰ ਸਾਰੇ ਵਿਸ਼ਿਆਂ ਦੇ ਪ੍ਰੈਕਟਿਸ ਟੈਸਟ ਇੱਥੋਂ ਮਿਲ ਜਾਣਗੇ, ਠੀਕ ਹੈ।